ਕਾਇਮ ਸੇ ਤਾਂ।
ਐ ਪੂਰੀਆਂ ਕਾਇਮ।
ਤੇ ਮੈਂ ਕਿਹਾ ਵੀ ਅੱਜ ਬਿਲਕੁਲ ਜਿਵੇਂ ਆਂਦੇ ਮੁਫਤ ਵਾਲਾ ਕੰਮ ਹੀ ਆ।
ਅੱਜ ਫੜ ਲਓ ਫੜ ਲਓ ਕਰਾ ਦੇਣੀ ਆਪਾਂ।
ਤੇ ਜਿਹੜੀ ਆ ਬਿਲਕੁਲ ਸੱਜਰ ਸੂਈ ਆ ਵੈੜ ਦੀ ਕੀ ਡਿਟੇਲ ਜੇ?
ਇਹ ਸੰਧੂ ਸਾਹਿਬ ਆਪਾਂ ਦੇ ਦੇਣੀ, ਇਹ ਸੂਈ ਜੇ ਰਾਤ ਦੀ।
ਰਾਤ ਦੀ ਸੂਈ ਆ।
ਰਾਤ ਦੀ ਸੂਈ ਆ, ਥਣ ਭਾਂਡਾ ਪੂਰਾ ਖਬਰਦਾਰ ਤੇ ਮੁਫਤ ਵਾਲੇ ਭਾਈ।
ਹਾਂ, ਆ ਦੇ ਕਿੰਨੇ ਦੀ ਦੇਵਾਂਗੇ?
ਇਹ ਮਹੀਨਿਆਂ ਦੀ ਗੱਭਣ ਆ ਜੀ।
ਵੀ 3.5 ਮਹੀਨਿਆਂ ਦੀ ਗੱਭਣ।
ਸਾਢੇ ਤਿੰਨਾਂ ਦੀ ਗੱਭਣ, ਦੋਂਦੀ, ਪਿਓਰ ਦੋਂਦੀ।
ਲਓ ਦੋਸਤੋ, 3.5 ਮਹੀਨਿਆਂ ਦੀ ਗੱਭਣ ਆਹ ਕਰੋ ਚੈੱਕ ਜਿਹੜੇ ਦੋਸਤੋ ਦੰਦ ਵੀ ਚੈੱਕ ਕਰਵਾਏ ਆ।
ਸਾਰੀ ਤਸੱਲੀ ਕਰਾ ਕੇ ਦਵਾਂਗੇ, ਚੈੱਕ ਪਾਸ ਦੀ ਗਰੰਟੀ।
ਤੇ ਦੇਵਾਂਗੇ ਕਿੰਨੇ ਦੀ?
3 ਮਹੀਨਿਆਂ ਦੀ ਗਰੰਟੀ ਨਾਲ ਗੱਭਣ, ਤਿੰਨਾਂ ਦੀ ਵੀ ਨਹੀਂ ਹੋਊਗੀ, ਸਾਢੇ ਤਿੰਨਾਂ ਦੀ ਭਾਜੀ।
ਠੀਕ, ਅੱਛਾ ਜੀ, ਉਹ 10 ਕਿੱਲੋ ਦੁੱਧ 10,000 ਦੀ।
ਇਹ 10,000 ਦੀ ਫੜਾ ਦਿਆਂਗੇ, 10,000 ਦੀ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਵਾਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਔਲਖ ਡੇਅਰੀ ਫਾਰਮ ਤੇ ਆਏ ਆ ਦੋਸਤੋ ਵੀਰ ਸ਼ੇਰੇ ਦੇ ਕੋਲ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਇਸੇ ਤਰ੍ਹਾਂ ਪਸ਼ੂ ਆਉਂਦੇ ਆ ਕਿੱਲੇ ਦੇ ਉੱਪਰ ਤੇ ਜ਼ਿਆਦਾਤਰ ਵਹਿੜਾਂ ਤੁਸੀਂ ਇਸ ਕਿੱਲੇ ਦੇ ਉੱਪਰੋਂ ਦੇਖੀਆਂ ਹੋਣਗੀਆਂ ਦੋਸਤੋ। ਮੱਝਾਂ ਵੀ ਆਉਂਦੀਆਂ, ਝੋਟੀਆਂ ਵੀ ਚੰਗੀਆਂ ਚੰਗੀਆਂ ਜਦੋਂ ਨਿਕਲਦੀਆਂ ਉਹ ਵੀਰ ਖਰੀਦਦਾ ਅੱਗੇ ਬਿਲਕੁਲ ਸੇਲ ਕਰਦਾ। ਤੇ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਨਗ ਤੁਹਾਨੂੰ ਵੈਸੇ ਆਪਾਂ ਟੋਟਲ 3 ਕੁ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਸੱਜਰ ਵਹਿੜ ਬਿਲਕੁਲ ਤਾਜ਼ੀ ਸੂਈ ਦਿਖਾਵਾਂਗੇ ਤੇ ਇੱਕ ਵੱਛੀ ਦੋਸਤੋ ਦਿਖਾਵਾਂਗੇ ਜਰਸੀ ਬਰੀਡ ਦੇ ਵਿੱਚ ਆ, ਗੱਭਣ ਵੱਛੀ ਆ, ਚੈੱਕ ਪਾਸ ਆ ਤੇ ਦੋਂਦੀ ਵੱਛੀ ਆ, ਠੀਕ ਆ ਜੀ।
ਰਾਤ ਦੀ ਸੂਈ ਹੈ, ਦੋਂਦੀ, ਦੋਂਦੀ ਜੀ,
ਸੋ ਕਿੰਨੇ ਸਮੇਂ ਦੀ ਇਹ ਗੱਭਣ ਆ ਉਹ ਪੂਰੀ ਡਿਟੇਲ ਇਸ ਵੀਡੀਓ ਦੇ ਵਿੱਚ ਤੁਹਾਨੂੰ ਵੇਰਵਾ ਮਿਲ ਜੂਗਾ।
ਸਾਢੇ ਤਿੰਨਾਂ ਮਹੀਨਿਆਂ ਦੀ ਪੂਰੀ ਗਰੰਟੀ।
ਤੇ ਇੱਕ ਬਿਲਕੁਲ ਮੁਫਤ ਵਾਲਾ ਭਾਅ ਦੋਸਤੋ, ਇੱਕ ਮੁਫਤ ਵਾਲੇ ਭਾਅ ਦੇ ਵਿੱਚ ਮੈਂ ਜੇਕਰ ਤਿੰਨਾਂ ਦੀ ਗੱਲ ਕਰਾਂ ਵੀ ਤਿੰਨੇ ਮੁਫਤ ਵਾਲੇ ਭਾਅ ਨੇ, ਬਿਲਕੁਲ ਵਾਜਬ ਤੇ ਛੋਟੇ ਰੇਟ ਰਹਿਣ ਵਾਲੇ ਆ। ਸੋ ਕੋਈ ਵੀਰ ਵੀਡੀਓ ਪੂਰੀ ਦੇਖ ਲੂਗਾ ਤੇ ਉਹਨੂੰ ਨਾਲ ਦੀ ਨਾਲ ਹੀ ਡਿਟੇਲ ਮਿਲ ਜੂਗੀ ਤੇ ਨਾਲ ਦੀ ਨਾਲ ਮੈਨੂੰ ਲੱਗਦਾ ਵੀ ਇਹਨਾਂ ਚੋਂ ਜਿਹੜਾ ਪਸ਼ੂ ਤੁਹਾਨੂੰ ਪਸੰਦ ਆਊਗਾ ਉਹਨੂੰ ਤੁਸੀਂ ਹੱਥ ਵੀ ਪਾ ਸਕਦੇ ਜੇ। ਬਿਲਕੁਲ ਛੋਟੇ ਤੇ ਨਾ ਮਾਤਰ ਜੇ ਰੇਟ ਆ। ਇੱਕ ਵੈੜ ਦੇ ਥੱਲੇ ਦੋਸਤੋ 10 ਕਿਲੋ ਦੁੱਧ ਆ ਤੇ ਮਿਲ ਵੀ ਬਿਲਕੁਲ ਜਾਇਜ਼ ਪਰਤੇ ਤੇ ਜਾਣੀ ਹੈ ਕਿਸੇ ਵੀਰ ਨੂੰ, ਠੀਕ ਆ ਜੀ। ਉਹਨੇ ਚ ਆਪਾਂ ਹਰ ਵਾਰ ਗੱਲ ਕਰਦੇ ਵੀ ਔਸਰ ਵੱਛੀ ਨਹੀਂ ਆਉਣੀ ਕਿ ਜਿੰਨੇ ਚ ਤੁਹਾਨੂੰ 10 ਕਿਲੋ ਤਿਆਰ ਵੈੜ ਮਿਲ ਜਾਣੀ ਹੈ। ਅੱਜ ਤਰੀਕ ਦੋਸਤੋ 12 ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਕੋਈ ਸ਼ਾਮ ਦੇ 3:30 ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਸ਼ੇਰੇ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਭੈਣ ਭਰਾਵਾਂ ਨੂੰ ਸਭ ਵਧੀਆ, ਕਿਰਪਾ ਪਰਮੇਸ਼ਰ ਦੀ।
ਹੋਰ ਵੀਰ ਸ਼ੇਰੇ ਠੀਕ ਠਾਕ ਹੈ? ਅੱਛਾ ਵੀਰ ਸ਼ੇਰੇ, ਮੈਨੂੰ ਲੱਗਦਾ ਵੀ ਜਿਵੇਂ ਚਲੋ ਇੱਕ ਜ਼ਮੀਨ ਜਮੂਨ ਆਪਣੀ ਹੋਣ ਦੇ ਨਾਂ ਤੇ ਕਾਫੀ ਇੱਕ ਝੋਨੇ ਝਾਨੇ ਦੇ ਵਿੱਚ ਸੀਜ਼ਨ 'ਚ ਰੁੱਝੇ ਰਹੇ ਕਾਫੀ ਚਿਰ, ਹੁਣ ਫ੍ਰੀ ਹੋ ਗਏ ਫਿਲਹਾਲ?
ਹਾਂਜੀ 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 ਹਾਂਜੀ, ਫ੍ਰੀ ਹੋ ਗਈ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ,
ਤੇ ਅੱਛਾ ਵੀਰ ਸ਼ੇਰੇ, ਅੱਜ ਫਿਲਹਾਲ ਜਿਹੜੇ ਅੱਜ ਆਪਣੇ ਕੋਲ ਮੌਕੇ ਤੇ ਮੌਜੂਦ ਹੈ ਤਿੰਨ ਨਗ ਹੀ ਆ ਜਿਹੜੇ ਸੇਲ ਕਰਦੇ।
ਅੱਜ ਆਪਣੇ ਤੋਂ ਤਿੰਨ ਜਾਨਵਰ ਆ ਜੀ ਤੇ ਤਿੰਨੇ ਮੁਫਤ ਦੇ ਭਾਅ ਵਾਲੇ।
ਹਾਂਜੀ, ਆਹ
ਜੇ ਆਪਾਂ ਗਿਰੀਏ ਤਾਂ ਮੁਫਤ ਦੇ ਭਾਅ ਵਾਲੇ, ਮਤਲਬ ਕਿ ਆਹ ਤਾਜੀ ਸੂਈ ਜੇ ਵੱਛੀ ਰਾਤ ਦੀ, ਵੇਖੋ ਥਣ ਚੱਡਾ ਕਿਸ ਤਰ੍ਹਾਂ ਦਾ, ਇਹ ਵੀ ਆਪਾਂ ਨਿੱਕੇ ਜਿਹੇ ਭਾਅ ਹੀ ਦੇ ਦੇਣੀ ਆ।
ਠੀਕ ਹੈ ਜੀ, ਹਾਂ ਬਿਲਕੁਲ ਜੀ। ਆਹ ਲਓ ਜੀ। ਲਓ ਦੋਸਤੋ, ਇਹ ਝੋਨੇ ਤੋਂ ਵਿੱਚ ਝੋਨੇ ਦੇ ਵੀਰਾਂ ਦਾ ਵੀ ਰੁੱਝੇ ਸੀਗੇ ਆਪਾਂ, ਫਿਲਹਾਲ ਸੀਜ਼ਨ ਦੇ ਵਿੱਚ ਰੁੱਝੇ ਸੀ। ਇੱਕ ਚਾਲ ਜੀ ਨਵੇਂ ਸਿਰਿਓਂ ਫੇਰ ਬਣਾਉਣੀ ਆ, ਠੀਕ ਆ ਜੀ। ਤੇ ਬਿਲਕੁਲ ਜਿੰਨਾ ਵੀ ਹੋ ਸਕਦਾ ਵਾਜਬ ਤੇ ਫ੍ਰੀ ਵਾਲਾ ਮੁਫਤ ਵਾਲਾ ਰੇਟ ਪੜਤਾ ਰਹੂਗਾ।
ਫੜਾਉਣ ਵਾਲੇ ਕੰਮ ਹੀ ਕਰਨੇ ਅੱਜ ਆਪਾਂ।
ਤੇ ਵੀ ਪਹਿਲੇ ਪਹਿਲੇ ਫੋਨਾਂ ਤੇ ਜਿਹੜੇ ਵੀਰ ਵੀ ਘੇਰਾ ਪਾ ਲੈਣਾ ਉਹ ਗੱਲਬਾਤ ਹੋਣੀ ਆ। ਸੋ ਪਹਿਲੇ ਨੰਬਰ ਤੇ ਵਹਿੜ ਤੁਸੀਂ ਦੇਖ ਰਹੇ ਜੇ, ਇੱਕ ਵਾਰੀ ਮੈਂ ਤੁਹਾਨੂੰ ਪੂਰੀ ਵਹਿੜ ਦਾ ਬਾਡੀ ਸਟਰਕਚਰ ਸੋ ਪੂਰਾ ਵੇਰਵਾ ਆ ਵਿਖਾ ਦਿੰਦਾ ਇੱਕ ਪਾਸਿਓਂ। ਆਹ ਤੁਸੀਂ ਵੇਖੋ ਜੀ।
ਥਾਂ ਵੇਖੋ
ਸੋ ਥਣ ਤੁਹਾਨੂੰ ਗੁੱਲ ਥਣ ਆ, ਠੀਕ ਆ ਜੀ। ਤੇ ਬਿਲਕੁਲ ਸੱਜਰ ਤਾਜੀ ਸੂਈ ਆ।
ਪੂਰਾ ਰੋਗ ਰੋਗਦਾ
ਤੇ ਡਿਟੇਲ ਆਪਾਂ ਵੀਰ ਤੋਂ ਪੁੱਛਾਂਗੇ, ਠੀਕ ਆ ਜੀ, ਜੋ ਵੀ ਇਹਦੀ ਹੈਗੀ ਆ। ਆਹ ਫਿਲਹਾਲ ਹਵਾਨੇ ਲੇਵੇ ਵਾਲੇ ਪਾਸਿਓਂ ਗੋਲ ਗੋਲ ਬਹੁਤ ਕਾਇਮ ਆ ਦੋਸਤੋ, ਥਣ ਥੁਣ ਲੇਵੇ ਦੀ ਬੜੀ ਸਾਫ ਸੁਥਰੀ ਤੇ ਬਿਲਕੁਲ ਤਾਜੀ ਸੂਈ ਆ, ਠੀਕ ਆ ਜੀ।
ਖੋਲਾਂ ਆਪ ਤੇ।
ਆਹ ਦੇਖੋ।
ਨਹੀਂ ਨਹੀਂ, ਬਸ ਬਸ ਬਸ, ਬੱਚੇ ਤਰ੍ਹਾਂ ਚੜਦੇ ਡਰਦੀ ਜੀ।
ਅੱਛਾ ਤੇ ਵੀਰ ਸ਼ੇਰੇ, ਕੱਲ ਪਰਸੋਂ ਸੂਈ ਹੈ ਜੀ ਇਹ?
ਨਹੀਂ ਜੀ, ਰਾਤ ਦੀ ਸੂਈ ਆ।
ਅੱਛਾ ਜੀ, ਲਓ ਦੋਸਤੋ ਰਾਤ ਹੀ ਸੂਈ ਹੈ, ਠੀਕ ਹੈ ਜੀ, ਰਾਤ ਹੀ ਸੂਈ ਆ।
ਲੈ ਪੁੱਤ, ਆ ਜਾ, ਬੱਚਾ ਨਾਲ ਲੈ ਆਈਏ ਫਿਰ।
ਹਾਂਜੀ ਹਾਂਜੀ।
ਲੈ ਪੁੱਤ,
ਲਓ ਵੀ ਦੋਸਤੋ ਰਾਤ ਸੂਈ ਹੈ, ਠੀਕ ਹੈ ਜੀ, ਰਾਤ ਸੂਈ ਹੈ, ਮੇਲ ਕਾਫ ਆ, ਵੱਛੇ ਨੂੰ ਜਨਮ ਦਿੱਤਾ ਇਸ ਵੈੜ ਨੇ। ਸੋ ਬਾਕੀ ਗ੍ਰੇ ਰੰਗ ਦੇ ਵਿੱਚ ਆ, ਜਿੱਦਾਂ ਇੱਕ ਦੋਸਤੋ ਆਪਾਂ ਹਰਿਆਣਵੀ ਵਹਿੜਾਂ ਦੇਖਦੇ ਹਾਂ, ਠੀਕ ਹੈ ਜੀ, ਇਹ ਗ੍ਰੇ ਕਲਰ ਦੇ ਵਿੱਚ ਆ, ਦੋਗਲੀ ਆ, ਕ੍ਰੋਸ ਵੈੜ ਆ, ਠੀਕ ਆ, ਕ੍ਰੋਸ ਬਰੀਡ ਦੇ ਵਿੱਚ, ਠੀਕ ਆ।
ਵਿਖਾਓ ਸੰਤ ਸਾਹਿਬ ਹੁਣ। ਪੂਰੀ ਗਰਮੀ ਵਾਲੀ, ਬੱਚਾ ਪਛਾਣ ਨਹੀਂ ਜਾਂਦਾ ਜੀ।
ਬੱਚੇ ਤੋਂ ਚੰਗੀ ਤਰ੍ਹਾਂ ਖਲੋਤਾ ਨਹੀਂ ਜਾਂਦਾ ਵੀ ਜਿਵੇਂ ਰਾਤ ਹੀ ਸੂਈ ਆ।
ਰਾਤ ਦੀ ਸੂਈ ਆ ਜੀ।
ਤੇ ਆਹ ਦੇਖੋ, ਠੀਕ ਆ, ਸੋ ਵੈੜ ਬਹੁਤ ਚੰਗੀ ਹੈ ਦੋਸਤੋ।
ਬਾਕੀ ਸੀਲ ਸਾਊ ਐ, ਬੰਗਾ ਬੁੰਗਾ ਪਾ ਕੇ ਸੰਤ ਸਾਹਿਬ ਜਿਸ ਤਰ੍ਹਾਂ ਮਰਜ਼ੀ ਚੋ, ਕੋਈ ਚੋਣ ਚਾਣ ਲੱਗਿਆ।
ਤੇ ਅੱਛਾ ਜੀ,
ਆਪਾਂ ਚੋਈ ਆ ਸਵੇਰੇ, ਚਵਾਈ ਚੂਈ ਬਹੁਤ ਚੰਗੀ।
ਠੀਕ ਹੈ ਜੀ।
ਤੇ ਬੱਚਾ ਦੇ ਅਬ ਤੇ
ਲਓ ਵੀ ਦੋਸਤੋ, ਠੀਕ ਆ, ਤੇ ਬੱਚਾ ਦੋਸਤੋ ਇੱਕ ਵਾਰੀ ਫੇਰ ਆਪਾਂ ਦੱਸ ਦਿੰਦੇ, ਠੀਕ ਆ ਜੀ, ਕਿਉਂਕਿ ਰਾਤ ਹੀ ਸੂਈ ਹੈ ਤੇ ਜੇਰ ਰਾਤ ਹੀ ਪੈ ਗਈ ਸੀ।
ਜੇਰ ਜੂਰ ਰੋਕ ਕੇ ਸੰਤ ਸਾਹਿਬ।
ਲਓ ਜੀ, ਜੇਰ ਜੂਰ ਪ੍ਰੋਪਰ ਪੈ ਗਈ ਸੀਗੀ, ਠੀਕ ਆ। ਤੇ ਫਿਲਹਾਲ ਦੋਸਤੋ ਥਣ ਲੇਵੇ ਦੀ ਸਾਫ ਸੁਥਰੀ ਆ, ਨਾਰਮਲ ਦਰਮਿਆਨੀ ਆ, ਭਲਾ ਭੁਲਾ ਸਾਰੇ ਵੀਰਾਂ ਨੂੰ ਪਤਾ ਹੀ ਹੈ ਵੀ ਸੱਜਰ ਸੂਈ ਹੈ ਤੇ ਨਾਰਮਲ ਦਰਮਿਆਨੀਆਂ ਭਲਾ ਭੁਲਾ ਹੈਗੀਆਂ ਨੇ।
ਅਬ ਤੇ ਉਹ ਥਣਾਂ ਨੂੰ ਉਨੀ ਕੀ ਰਹਿੰਦੀਆਂ, ਤੁਹਾਨੂੰ ਪਤਾ
ਤੇ ਥਣ ਥੁਣ ਤੁਸੀਂ ਆ ਵੇਖ ਸਕਦੇ ਜੀ, ਬਹੁਤ ਸੋਹਣਾ ਥਣ ਲੱਗਾ ਕਰਮਾਂ ਵਾਲੀ ਨੂੰ। ਆਹ ਦੇਖੋ ਜੀ। ਸੋ ਫਟਾਫਟ ਦੋਸਤੋ, ਫਟਾਫਟ ਵਾਲੀ ਗੱਲਬਾਤ ਆ ਵੀ ਰੇਟ ਪੜਤਾ ਵੇਖ ਕੇ ਤੁਸੀਂ ਸੁਣ ਕੇ ਆਖੋਗੇ।
ਆ। ਬੱਚਿਆਂ ਨੂੰ ਤਾਂ ਆਦਤ ਹੁੰਦੀ, ਜਦੋਂ ਇਹਨਾਂ ਨੂੰ ਹੱਥ ਪਾਈਏ ਨਾ ਸਗੋਂ ਡਿੱਗਦੇ ਜਾਣਾ ਥਣ।
ਹਾਂਜੀ ਹਾਂਜੀ ਹਾਂਜੀ। ਆਹ ਦੇਖੋ। ਅੱਛਾ ਵੀਰ ਸ਼ੇਰੇ, ਥੋੜੀ ਬਹੁਤੀ ਚਵਾਈ ਕਰ ਲਈ ਸੀਗੀ?
ਸੰਤ ਸਾਹਿਬ, ਇਹ 4 ਕਿਲੋ ਸਵੇਰੇ ਚੋਈ ਜੀ।
ਅੱਛਾ, ਅੱਜ ਮਾਰਨਿੰਗ ਸਵੇਰ ਚੋਈ ਸੀ ਫਿਰ?
ਹਾਂਜੀ, ਇੱਕੋ ਇੱਕੋ ਚੁਆਈ ਹੋਈ ਆ, ਰਾਤ ਦੀ ਸੂਈ ਆ ਤੇ ਸਵੇਰੇ ਆਪਾਂ ਇੱਕ ਚੁਆਈ ਕੀਤੀ ਆ।
ਆ ਬਿਲਕੁਲ ਬਿਲਕੁਲ ਬਿਲਕੁਲ।
ਚੋਣ ਚਾਣ ਵਧੀਆ ਆਇਆ, ਵੰਗਾ ਵੰਗਾ ਪਵਾ ਕੇ ਆਇਆ, ਵਧੀਆ ਟੌਰ ਨਾਲ ਚੋਈ ਦੀ।
ਇੱਕ ਮੈਨੂੰ ਲੱਗਦਾ ਵੀ ਥੋੜਾ ਬਰਸਾਤ ਦੇ ਕਰਕੇ, ਠੰਡ ਦੇ ਕਰਕੇ, ਇੱਕ ਤਾਜੀ ਸੱਜਰ ਸੂਈ ਕਰਕੇ ਨਵਾਈ ਨਵੂਈ ਫਿਰ ਉਸੇ।
ਨਹੀਂ ਨਵਾਇਆ ਡੰਗਰ ਵੇਖ ਲਓ, ਕੋਈ ਵੀ ਨਹੀਂ ਨਵਾਇਆ।
ਹਾਂ, ਤੇ ਜੇ ਤਾਜੀ ਸੱਜਰ ਸੂਈ ਆ ਤੇ ਬਿਨਾਂ ਨਵਾਏ ਧੋਏ ਪਸ਼ੂ ਜਿਹੜੇ ਇਸ ਤਰ੍ਹਾਂ ਹੀ ਖੜੇ ਆ, ਤੇ ਰੇਟ ਪੜਤੇ ਤੇ ਹਿਸਾਬ ਨਾਲ ਜਿਹੜੇ ਦੋਸਤੋ ਮੈਨੂੰ ਲੱਗਦਾ ਵੀ ਪਹਿਲੇ ਪਹਿਲੇ ਫੋਨਾਂ ਤੇ ਵੀਰਾਂ ਨੇ ਖਰੀਦ ਲੈਣੇ ਆ। ਤੇ ਵੀਰ ਸ਼ੇਰੇ, ਕੀ ਕਰਾਂਗੇ ਮੁੱਲ ਇਹਦਾ?
ਸੰਧੂ ਸਾਹਿਬ, ਉਸ ਤਰ੍ਹਾਂ ਦੇ ਵੱਛੀ 40,000 ਦੀ, ਅੱਜ ਆਪਾਂ ਦੇ ਦੇਣੀ ਵੱਛੀ 34,000 ਦੀ।
34,000 ਦੀ ਲੈ ਵੀ।
34,000 ਦੀ ਫੜਾ ਦੇਣੀ। ਬਾਕੀ ਚੋਣ ਚਾਣਾ ਵਧੀਆ, ਇਹ ਨਹੀਂ ਵੀ ਕੋਈ ਚੋਣ ਵੱਲੋਂ ਕਮੀ ਐ, ਬੱਚਾ ਲਾ ਕੇ ਵਧੀਆ ਟੌਰ ਨਾਲ ਜਿਸ ਤਰ੍ਹਾਂ ਮਰਜ਼ੀ ਵੰਗਾ ਪਾਓ ਭਾਵੇਂ ਨਾ ਪਾਓ।
ਹੂੰ ਹੂੰ ਲਓ ਵੀ ਦੋਸਤੋ,
ਚੁਆਈ ਬਹੁਤ ਚੰਗੀ, ਠੰਡੀ ਸੀਲ ਇੱਕ ਨੰਬਰ ਦੀ।
ਲਓ ਦੋਸਤੋ, ਬਹੁਤੇ ਵੀਰਾਂ ਦੀ ਡਿਮਾਂਡ ਆ ਵੀ ਇਹਨਾਂ ਦਿਨਾਂ ਦੇ ਵਿੱਚ ਇੱਕ ਦੋਗਲੀ ਜਾਂ ਕ੍ਰੋਸ ਬਰੀਡ ਖਰੀਦੀਏ, ਤੇ ਮੈਨੂੰ ਲੱਗਦਾ ਵੀ ਇਹ ਪਰਫੈਕਟ ਆ ਉਹਨਾਂ ਵੀਰਾਂ ਦੇ ਲਈ, ਹੱਥ ਪਾ ਸਕਦੇ ਜੇ ਤੁਸੀਂ, ਠੀਕ ਆ ਜੀ।
ਨਹੀਂ ਤੇ ਜਿਹੜੀ
34,000 ਦੇ ਵਿੱਚ ਤੁਹਾਨੂੰ ਇਹ ਮਿਲ ਜਾਣੀ ਆ। ਵੱਛਾ ਮਗਰ ਆ ਮੇਲ ਕਾਫ ਤੁਹਾਨੂੰ ਦਿਖਾ ਦਿੱਤਾ। ਸੋ ਬਾਕੀ ਇੱਕ ਵਾਰੀ ਤੁਹਾਨੂੰ ਫਿਰ ਆਪਾਂ ਲੇਵੇ ਹਵਾਨੇ ਤੋਂ ਤਸੱਲੀ ਨਾਲ ਦਿਖਾ ਦਿੰਦੇ ਆ, ਠੀਕ ਆ ਜੀ। ਥਣ ਲੇਵੇ ਵਾਲੇ ਪਾਸਿਓਂ ਬਹੁਤ ਵਧੀਆ ਆ।
ਥਣ ਬਹੁਤ ਚੰਗਾ ਲੱਗਾ ਸੰਧੂ ਸਾਹਿਬ।
ਲਓ ਜੀ। ਸੋ ਚੋਣ ਜਾਣ ਭਰਾਉਣ ਜਿਹੜੀ ਹੈਗੀ ਭਰਾਉਣ ਬਿਲਕੁਲ ਚੰਗੀ, ਇੱਕ ਨੰਬਰ ਆ।
ਚੋਣ ਜੇ ਤੁਸੀਂ ਆਪਣਾ ਟਾਈਮ ਹੋਇਆ ਤੇ ਆਪਾਂ ਹੁਣੇ ਬੱਚਾ ਛੱਡ ਕੇ ਧਾਰਾਂ ਮਰਵਾ ਦਿੰਨੇ ਆ।
ਤੇ ਆ ਜਰੂਰ ਜੀ, ਜਰੂਰ ਆ, ਕੋਈ ਨਹੀਂ, ਬਾਅਦ ਵਿੱਚ ਆਪਾਂ ਦਿਖਾ ਦਾਂਗੇ ਜੀ।
ਮਰਵਾ ਦਈਏ ਕਿ ਬਾਅਦ ਚ ਮਰਵਾ ਦਈਏ? ਬਾਅਦ ਚ ਮਾਰ।
ਲਓ ਵੀ 34,000 ਦੇ ਵਿੱਚ ਭਰਾਵੋ ਇਹ ਮਿਲ ਜੂਗੀ। ਤੇ ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਵੱਛੀ ਦਿਖਾਉਣੇ ਆ, ਬੜੀ ਪਿਆਰੀ ਵੱਛੀ ਆ, ਦੋਂਦੀ
ਦੋਂਦੀ ਵੱਛੀ ਜੇ ਨਗੀਨਾ,
ਆ। ਲਿਆਓ ਵੀਰ ਸ਼ੇਰ, ਇੱਕ ਵਾਰੀ ਬਾਹਰ ਹੀ ਕੱਢ ਲਈਏ ਇਹਨੂੰ। ਵੱਛੀ ਦੋਸਤੋ ਇਹ ਜਰਸੀ ਬਰੀਡ ਦੇ ਵਿੱਚ ਹੀ ਆ, ਠੀਕ ਆ ਜੀ।
ਇਹਦਾ ਨਵਾਈ ਧਵਾਈ ਹੋਵੇ ਤੇ ਸੰਧੂ ਸਾਹਿਬ ਹੀਰਾ ਵਾ ਕੇ।
ਆਹ ਦੇਖੋ, ਆਹ ਵੈਸੇ ਰੇਟ ਵਾਲੇ ਪਾਸੇ ਦੋਸਤੋ ਕੋਈ ਕਸਰ ਨਹੀਂ ਰਹਿਣੀ ਗੀ ਤੇ ਨਵਾਉਣ ਧੋਣ ਵਾਲੇ ਪਾਸੇ ਵੀਰਾਂ ਦਾ ਵੀ ਬੇਸ਼ੱਕ ਅਸੀਂ ਨਹੀਂ ਨਵਾਏ ਧਵਾਏ, ਤੇ ਫਿਲਹਾਲ ਜਿਹੜੇ ਦੋਸਤੋ ਹੀਰੇ ਆ ਜਾਂ ਭਾਅ ਪੜਤਾ ਹੀ ਵਿਕਣਾ, ਖਾਸ ਤੌਰ ਤੇ ਭਾਅ ਪੜਤਾ ਹਰ ਇੱਕ ਪਸ਼ੂ ਦਾ ਬਿਲਕੁਲ ਜਾਇਜ਼ ਆ, ਛੋਟਾ ਰੇਟ ਆ।
ਬਸ ਪੁੱਤ।
ਤੇ ਵੱਛੀ ਤੁਸੀਂ ਵੇਖੋ, ਉਮਰ ਵੀ ਇਹਦੀ ਬਿਲਕੁਲ ਥੋੜੀ ਆ, ਦੋਂਦੀ ਵੱਛੀ ਆ, ਮੂੰਹੋਂ ਦੰਦੀ, ਚਾਹੇ ਜਿੱਦਾਂ ਮਰਜ਼ੀ ਮੇਰਾ ਭਰਾ ਖਰੀਦਣ ਤੋਂ ਪਹਿਲਾਂ ਆਪਦਾ ਚੈੱਕ ਕਰ ਲੇ। ਆਪਾਂ ਦਿਖਾ ਵੀ ਦਵਾਂਗੇ ਜੇ ਹੋ ਸਕਿਆ ਵਿੱਚ ਤੇ।
ਆ ਵੇਖੋ ਸੰਧੂ ਸਾਹਿਬ, ਲੋ ਜਾ ਲਿਆਓ ਸੰਧੂ ਸਾਹਿਬ, ਇਹ ਤਾਂ ਆਖਣ ਨੂੰ ਗੱਲ ਹੋਰ ਹੁੰਦੀ ਨਾ।
ਆਹ ਲਓ ਜੀ, ਆਹ ਕਰੋ ਸ਼ੋਰ, ਠੀਕ ਆ ਜੀ।
ਪਿਓਰ ਦੋਂਦੀ ਆ,
ਲਓ ਜੀ, ਆਹ ਕਰੋ ਚੈੱਕ, ਠੀਕ ਆ ਜੀ। ਸੋ ਪਿਓਰ ਦੋਂਦੀ ਵੱਛੀ ਆ, ਠੀਕ ਆ ਜੀ।
ਪਿਓਰ ਦੋਂਦੀ।
ਸੋ ਜਰਸੀ ਬਰੀਡ ਦੇ ਵਿੱਚ
ਸੰਧੂ ਸਾਹਿਬ, ਕਹਿਣ ਨੂੰ ਤਾਂ ਆਪਾਂ ਭਾਵੇਂ ਇਹਨੂੰ ਕਹਿ ਦਈਏ ਵੀ ਇਹ 4 ਮਹੀਨਿਆਂ ਦੀ ਗੱਭਣ ਆ, 3.5 ਮਹੀਨਿਆਂ ਦੀ ਗਰੰਟੀ ਨਾਲ ਗੱਭਣ ਹੋਊਗੀ।
ਆ
ਭਾਵੇਂ ਆਪਣੇ ਘਰ ਕੋਈ ਚੈੱਕ ਕਰ ਲੇ, ਭਾਵੇਂ ਜਾ ਕੇ ਖੜ ਕੇ ਚੈੱਕ ਕਰਾ ਕੇ ਫੇਰ ਰੁਪਈਏ ਦੇ ਦੇ।
ਆ ਹਾਂ।
ਬਸ ਪੁੱਤ।
ਲਓ ਵੀ ਦੋਸਤੋ, ਵੱਛੀ ਬੜੀ ਪਿਆਰੀ ਆ, ਠੀਕ ਆ ਜੀ। ਇੱਕ ਦੋਸਤੋ ਇਹ ਹੈ ਨਵੀਂ ਆ, ਇੱਕ ਕੱਦ ਬਹੁਤ ਸੋਹਣਾ ਕਰੂਗੀ, ਕਿਉਂਕਿ ਹੁਣੇ ਵੇਖੋ ਤੁਸੀਂ ਕੱਦ, ਦੋਂਦੀ ਵੱਛੀ ਦਾ ਕੱਦ ਬਹੁਤ ਵਧੀਆ ਵਾ।
ਸੰਧੂ ਸਾਹਿਬ, ਇਹ ਤਾਂ ਸਾਂਭਣ ਵਾਲੀ ਆ, ਜਿਹਨੇ ਸਾਂਭ ਲਈ ਨਾ ਜਾ ਕੇ, ਇਹ ਤਾਂ ਨਿਰੇ ਰੁਪਈਏ ਹੀ ਆ।
ਹਾਂ ਹਾਂ, ਆਹ ਵੇਖੋ ਥਣ ਵੇਖੋ ਦੋਸਤੋ, ਕਰਮ ਵਾਲੀ ਕਿੱਡਾ ਕਿਵੇਂ ਦਾ ਕੱਢੂਗੀ। ਆ ਵੇਖੋ, ਵੱਛੀ ਅਜੇ ਬਿਲਕੁਲ ਲਵੀ ਆ ਤੇ ਥਣੀਆਂ ਵੇਖੋ ਤੁਸੀਂ, ਜਿਵੇਂ ਚਾਰ ਥਣੀਆਂ, ਕਿਸੇ ਤਰ੍ਹਾਂ ਦਾ ਕੋਈ ਬੱਚਾ ਖੜਾ ਲੱਗਾ ਨਹੀਂ ਲੱਗਾ।
ਕੋਈ ਫੋਟ ਛਾਂਗਣੀ ਕੁਛ ਨਹੀਂ ਹੈਗਾ।
ਆਹ ਦੇਖੋ, ਠੀਕ ਹੈ ਜੀ। ਸੋਹਣੀ ਲੇਵਟੀ ਬਣਾ ਕੇ ਤਿਆਰ ਕਰੂਗੀ ਵੱਛੀ। ਤੇ ਬਾਕੀ ਦੋਂਦੀ ਪਿਓਰ ਜਿਹੜੀ ਆ, ਮੂੰਹੋਂ ਚੈੱਕ ਕਰਵਾਤੀ ਆ। ਕੱਦ ਕੁੱਦ ਅੱਗੋਂ ਕੋਈ ਸੇਵਾ ਚੰਗੀ ਵੀਰ ਕਰ ਲੂਗਾ, ਭਰ ਲੂਗਾ, ਜਿੱਡਾ ਕੱਦ ਕੁੱਦ ਆ, ਬੜੀ ਫੱਬ ਫੁੱਬ ਪੂਰੀ ਆ ਵੱਛੀ ਦੀ, ਠੀਕ ਹੈ ਜੀ। ਤੇ ਅੱਛਾ ਵੀਰ ਸ਼ੇਰੇ, ਕੀ ਲੈਣ ਦੇਣ?
ਇਹਦਾ ਨਿੱਕਾ ਜਿਹਾ ਜੀ ਮੁੱਲ 25, 22 ਦੀ ਹਾਂ ਨਾ ਹੀ, 22 ਦੀ, 22 ਦੂਣ 44, 50 ਦੀ ਜਦੋਂ ਮਰਜ਼ੀ ਅਗਲਾ ਵੇਚ ਲੇ।
ਹਾਂ ਹਾਂ, 22 ਦੀ ਲੈ ਵੀ ਆ, ਪੂਰੀ ਤਿਆਰੀ ਇੱਥੇ ਹੈ।
ਹਾਂਜੀ, ਤੇ ਲਾਟਰੀ ਹੈ, ਮਹੀਨੇ ਤੇ ਰਹਿ ਗਏ 5.5, 5.5 ਹੀ ਰਹਿ ਗਏ ਆ।
ਹਾਂ, FD ਨੂੰ ਵੀ ਪਿੱਛੇ ਕਰ ਦੂਗੇ। ਠੀਕ ਆ ਜੀ।
ਤੇ ਨਾਲੇ ਬੱਝੀ ਵੀ ਸੋਹਣੀ ਲੱਗਦੀ,
ਲਓ ਵੀ, ਲਓ ਦੋਸਤੋ, ਖਾਸ ਤੌਰ ਤੇ ਅਪੀਲ ਉਹਨਾਂ ਵੀਰਾਂ ਨੂੰ ਆ ਵੀ ਜਿੰਨਾ ਘਰੇ ਰੱਖਣੀ ਆ, ਖਾਸ ਤੌਰ ਤੇ ਕੋਈ ਵੀਰ ਅੱਗੇ ਚਲੋ ਸੇਲ ਕਰਨ ਵਾਲਾ, ਵੇਚਣ ਵਾਲਾ ਲੈ ਕੇ ਜਾਊਗਾ, ਉਹਨੂੰ ਤਕਰੀਬਨ ਥੋੜੀ ਸਾਂਭਣੀ ਪਊਗੀ ਤੇ ਪੈਸੇ ਡਬਲ ਕਰ ਦਊਗੀ।
ਜਿਹੜਾ ਸਾਂਭ ਸਕਦਾ ਵੀਰ।
ਤੇ ਜਿਹੜੇ ਵੀਰ ਨੇ ਘਰੇ ਰੱਖਣੀ ਆ, ਅੱਜ 22,000 ਦੀ ਲੈ ਜਾਓਗੇ ਤੇ ਵੱਛੀ ਅੱਗੇ ਵਾਧੇ ਵਾਲੀ ਆ, ਨਵੀਂ ਆ, ਠੀਕ ਆ ਜੀ। ਤੇ 3.5 ਮਹੀਨੇ ਦੀ ਗੱਭਣ, ਚੈੱਕ ਪਾਸ ਆ।
ਚੈੱਕ ਪਾਸ, ਫੁੱਲ ਗਰੰਟੀ, ਫੁੱਲ ਗਰੰਟੀ 3.5 ਮਹੀਨਿਆਂ ਦੀ।
ਅੱਗੋਂ ਮੇਰਾ ਭਰਾ ਕੋਈ ਆਪਣੀ ਤਸੱਲੀ ਕਰ ਲੇ ਜਿੱਦਾਂ ਵੀ ਹੈ। ਹਾਂ, ਠੀਕ ਆ ਜੀ, ਠੀਕ ਆ। ਬੜੀ ਪਿਆਰੀ ਵੱਛੀ ਆ ਦੋਸਤੋ, ਹੱਥ ਪਾ ਸਕਦੇ ਜੀ ਤੁਸੀਂ, ਠੀਕ ਆ। ਓਵਰਆਲ ਸਾਰੀ ਪਿਆਰੀ ਵੱਛੀ ਆ। ਥਣ ਥੁਣ ਵੀ ਤੁਹਾਨੂੰ ਪ੍ਰੋਪਰ ਦਿਖਾਤੇ ਆ ਕਿ ਕਿਸੇ ਪਾਸੇ ਨਹੀਂ ਖੁੰਝੇਗੀ।
ਬੂਥੀ ਵੇਖੋ ਕਿੱਡੀ ਸੋਹਣੀ ਵੱਛੀ ਦੀ,
ਐ ਵੇਖੋ ਫੇਸਬੁੱਕ ਕੁਆਲਿਟੀ ਹੈ।
ਪੂਰੀ ਜਾਤ ਬਰੀਡ ਵਾਲੀ ਹੈ।
ਠੀਕ ਹੈ ਜੀ, ਠੀਕ ਆ। ਅੱਛਾ ਵੀਰ ਸ਼ੇਰੇ, ਇੱਕ ਆਪਣੇ ਕੋਲ ਜਿਹੜਾ ਇੱਧਰ
ਉਹ ਮੁਫਤ ਵਾਲਾ ਭਾਅ ਜੀ ਤੁਹਾਨੂੰ ਦੱਸਿਆ ਸੀ,
ਆਹੋ ਇੱਕ ਵੈੜ ਦੋਸਤੋ ਦਿਖਾਉਣੇ ਆ। ਮੈਨੂੰ ਲੱਗਦਾ ਵੀ ਵੈੜ ਮੈਂ ਪਹਿਲਾਂ ਜ਼ਿਕਰ ਕੀਤਾ ਸਟਾਰਟਿੰਗ ਤੋਂ ਵੀ ਔਸਰ ਵੱਛੀ ਨਹੀਂ ਓਨੇ ਰੇਟ ਦੀ ਆਉਣੀ। ਇਹ ਦੁੱਧ ਵੀ ਕਰਮ ਵਾਲੀ ਦੇ ਥੱਲੇ 10 ਕਿਲੋ ਵੀਰ ਦੱਸ ਰਿਹਾ। ਸ਼ੇਰੇ ਵੀਰ, ਦੁੱਧ ਜਿਹੜਾ ਵਾਕਈ 10 ਕਿਲੋ ਹੈਗਾ ਇਹਦੇ ਥੱਲੇ?
10 ਕਿਲੋ ਦੁੱਧ ਆ ਜੀ।
ਲਿਆਓ ਜੀ।
ਪਰ ਥਣ ਤੁਸੀਂ ਮੰਨ ਲਓ ਇਹਦਾ 1.5 ਲਾ ਲਓ, 2 ਲਾ ਲਓ, ਮਗਰਲੇ ਥਾਂ ਦੋ ਥਾਂ ਤੇ ਇਹਦੇ ਮਟੈਟਸ ਨਾਲ ਖਤਮ ਹੋਏ ਜੀ।
ਹਾਂਜੀ, ਮਗਰਲੇ ਦੋਨੇ ਖਤਮ ਆ, ਅਗਲੇ ਥਣ ਦੋਵੇਂ ਚੱਲਦੇ ਆ।
ਹਾਂਜੀ, ਅਗਲੇ ਦੋਵੇਂ ਚੱਲਦੇ, ਇੱਕ ਚ ਪੈਪ ਮਾੜੀ ਜੀ ਪਾਉਣੀ ਪੈਂਦੀ ਜੋ ਸਖਤ ਆਉਂਦਾ ਜੀ।
ਠੀਕ ਆ ਜੀ।
ਤੇ ਦੁੱਧ 10 ਕਿਲੋ ਜੇ ਤੇ ਭਾਅ ਮੁਫਤ ਵਾਲਾ।
ਲਓ ਜੀ,
ਆ ਜਾ ਪੁੱਤ ਗਾਂ ਓਏ। ਇਹ ਤਾਂ ਸੰਧੂ ਸਾਹਿਬ ਜਿਹਨੇ ਚਾਹ ਚਿੱਟੀ ਕਰਨੀ ਆ ਨਾ, ਉਹਨੂੰ ਲਾਹੇਵੰਦੀ ਜੇ।
ਆਹ ਲਓ ਜੀ,
ਜਿਹਨੇ ਚਾਹ ਚਿੱਟੀ ਕਰਨੀ ਸਾਰੀਆਂ ਗਰਮੀਆਂ ਨਜ਼ਾਰੇ ਨਾਲ।
ਲਓ ਦੋਸਤੋ, ਕੱਦ ਬੁੱਤ ਤੁਸੀਂ ਆਪ ਹੀ ਦੇਖ ਲਓ, ਦੱਸਣ ਦੀ ਮੈਨੂੰ ਜ਼ਿਆਦਾ ਲੋੜ ਨਹੀਂ ਪੈਣੀ ਕਿਉਂਕਿ ਵੇਖਦਿਆਂ ਸਾਰੇ ਤੁਸੀਂ ਇੱਕ ਆਈਡੀਆ ਲਾ ਲਓ ਵੀ ਫੁੱਲ ਵੱਡੇ ਕੱਦ ਬੁੱਤ ਵਿੱਚ ਆ। ਮਗਰਲੇ ਥਣ ਦੋਨੋਂ ਨਹੀਂ ਹੈਗੇ, ਅਗਲੇ ਥਣ ਦੋਨੋਂ ਚੱਲਦੇ ਆ, ਠੀਕ ਹੈ ਜੀ। 10 ਕਿਲੋ ਦੁੱਧ ਅਗਲੇ ਥਣਾਂ ਦੇ ਵਿੱਚ ਹੀ ਆ ਤੇ ਮਗਰਲੇ ਥਣ ਨਹੀਂ ਗੇ ਹੈਗੇ, ਠੀਕ ਹੈ ਜੀ। ਤੇ ਫਿਲਹਾਲ ਸੋਹਣੇ ਕੱਦ ਕਾਠ ਦੇ ਵਿੱਚ ਆ ਤੇ ਦੁੱਧ 10 ਕਿਲੋ ਥੋੜਾ ਨਹੀਂ ਹੁੰਦਾ ਦੋਸਤੋ।
ਸੂਈ ਆਪਣੇ ਘਰ ਦੀ ਜੇ, ਮਹੀਨੇ ਦੀ ਸੂਈ ਜੇ।
ਅੱਛਾ ਜੀ।
ਆਪਣੇ ਘਰ ਸੂਈ ਜੇ।
ਹਾਂ,
ਕੋਈ ਇਹ ਨਹੀਂ ਵੀ ਇਹਨੂੰ ਕੋਈ ਦੁੱਧ ਵਾਲੇ ਟੀਕੇ ਲੱਗੇ, ਦੂਜਾ ਤੀਜਾ, ਉਹ ਗੱਲ ਦੀ ਵੀ ਆਪਣੀ ਪੂਰੀ ਫੁੱਲ ਗਰੰਟੀ ਹੋਊ।
ਠੀਕ ਹੈ ਜੀ।
ਹਾਂਜੀ।
ਅੱਛਾ ਵੀਰ ਸ਼ੇਰੇ, ਇੱਕ ਵਾਰੀ ਹੋਰ ਕਨਫਰਮ ਕਰਾ ਦਈਏ, ਜਿਹੜੇ ਅਗਲੇ ਥਣ ਆ ਦੋਵੇਂ, ਇਹ ਜਦੋਂ ਭਰਾਉਣ ਲੱਗ ਪਈ ਹੈ ਤੇ ਇਹਨਾਂ 'ਚ ਤੇ ਕੋਈ ਦਿੱਕਤ ਨਹੀਂ ਗੀ?
ਹਾਂਜੀ। ਨਹੀਂ ਨਹੀਂ, ਇਹਨਾਂ ਇੱਕ ਪੈਪ ਪੈਂਦੀ ਸੰਧੂ ਸਾਹਿਬ।
ਅੱਛਾ ਜੀ।
ਹਾਂ, ਉਹ ਮਾੜਾ ਥਣ ਸਖਤ ਆਉਂਦਾ, ਫਿਰ ਉਹ 'ਚ ਪੈਪ ਪਾ ਕੇ ਚੋਲੀ ਦਾ।
ਤੇ ਬਹਿਣੀ ਵਾਲਾ ਅਗਲਾ, ਬਹਿਣੀ ਬਾਈ ਵਾਲਾ ਦੋਸਤੋ ਅਗਲਾ ਥਣ ਜਿਹੜਾ ਉਹਦੇ 'ਚ ਪੈਪ ਪਾ ਲਈਦੀ ਆ, ਫਿਰ ਡਾਇਰੈਕਟ ਚਵਾਈ ਹੋ ਜਾਂਦੀ ਆ, ਡਾਇਰੈਕਟ ਜਿਹੜੀ ਚਵਾਈ ਹੋਣੀ ਸ਼ੁਰੂ ਹੋ ਜਾਂਦੀ ਹੁੰਦੀ।
ਬਹਿਣੀ ਵਾਲਾ ਦਾ ਅਗਲਾ। ਹਾਂਜੀ, ਫਿਰ ਚੋਲੀ ਦੀ। ਇਹਦਾ ਤੇ ਸੰਧੂ ਸਾਹਿਬ ਜੇ ਤੁਸੀਂ ਸੱਚ ਜਾਣੋ ਤਾਂ ਆਪਾਂ ਇੱਕੇ ਥਣ ਦਾ ਹੀ ਮੁੱਲ ਲੈਣਾ।
ਠੀਕ ਹੈ ਜੀ। ਲਓ ਵੀ ਦੋਸਤੋ, ਠੀਕ ਆ ਜੀ। ਇਹ ਦੋਸਤੋ ਇਸ ਵੈੜ ਦੀ ਡਿਟੇਲ ਆ, ਇਹ ਵੇਰਵਾ ਆ, ਠੀਕ ਆ ਜੀ, ਕਿਉਂਕਿ ਪੂਰੀ ਗੱਲ ਤੁਹਾਨੂੰ ਜਿਹੜੀ ਖੁੱਲ੍ਹ ਕੇ ਦੱਸ ਦਿੱਤੀ ਆ।
ਨਹੀਂ ਨਹੀਂ ਸੰਧੂ ਸਾਹਿਬ, ਮੁੜ ਕੇ ਇੱਥੇ ਕੋਈ ਭੈਣ ਭਰਾ ਚੱਲ ਕੇ ਆਵੇ ਆ, ਉਹ ਆਖੇ ਨਹੀਂ ਤੁਸੀਂ ਵੀਡੀਓ ਚ ਆਹ ਆਖਿਆ ਸੀ, ਇਹ ਇਸ ਤਰ੍ਹਾਂ ਚੋਈ ਦੀ ਆ।
ਹਾਂਜੀ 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 ਹਾਂਜੀ,
ਆਪਾਂ ਕਿਹੜਾ ਵੀ ਇਹਦਾ ਵੀ ਐਡੀ ਵੱਡੀ ਰਕਮ ਵਟਣੀ ਆ, ਆਪਾਂ ਤਾਂ ਫ੍ਰੀ ਵਾਲਾ ਸੌਦਾ ਦੇਣਾ।
ਸਹੀ ਹੈ ਬਿਲਕੁਲ ਜੀ। ਹਾਂ ਲਓ ਜੀ, ਠੀਕ ਆ ਜੀ। ਤੇ ਇਹ ਦੇ ਕਿੰਨੇ ਦੀ ਦੇਣੀ ਆ ਵੀਰ ਆਪਾਂ ਵੀ ਜਿਹੜੀ?
ਇਹ ਸੰਧੂ ਸਾਹਿਬ 10,000 ਦੀ ਦੇ ਦੇਣੀ ਆਪਾਂ।
ਠੀਕ ਆ ਜੀ। ਇਹੋ ਹੀ ਅੱਜ ਪਸ਼ੂ ਆ ਦੋਸਤੋ ਤਿੰਨ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀਗੇ। ਥਣ ਭਾਂਡਾ ਵਾਲੇ ਪਾਸੇ ਪੂਰੀ ਖਬਰਦਾਰ ਆ, ਠੀਕ ਆ। ਆਓ ਤੇ ਆਪਣੀ ਚੋਕੇ ਹੱਥੀਂ ਅੱਖੀਂ ਵੇਖ ਕੇ ਤਸੱਲੀ ਕਰੋ।
ਤਸੱਲੀ।
ਸ਼ੇਰੇ ਇੱਕ ਵੀਰੇ ਨੰਬਰ ਬੋਲਦੇ ਆਪਣੇ।
ਨੰਬਰ ਸੰਧੂ ਸਾਹਿਬ 77105 ਤੇ 77000।
ਠੀਕ ਆ ਜੀ।
ਹਾਂਜੀ।
ਲਓ ਵੀ ਭਰਾਵੋ, ਬਾਕੀ ਦੋਸਤੋ ਪਸ਼ੂ ਚੰਗੇ ਤੋਂ ਚੰਗਾ ਵੀ ਆਉਂਦਾ, ਸਮੇਂ ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਲਿਓ, ਪਸ਼ੂ ਆਉਂਦੇ ਰਹਿੰਦੇ ਆ।
ਸੰਧੂ ਸਾਹਿਬ ਜਿੰਨਾ ਕੁ ਗੁੜ ਪਾਵਾਂਗੇ ਓਨਾ ਕੁ ਮਿੱਠਾ।
ਹਾਂਜੀ,
ਜੇ ਆਪਣਾ ਮੰਨ ਲਓ ਗਾਵਾਂ ਦੋਵੇਂ ਛੋਟੀਆਂ ਦਾ ਆਪਾਂ ਮੁੱਲ ਵੀ ਛੋਟੇ ਛੋਟੇ ਕੀਤੇ ਆ।
ਠੀਕ ਹੈ ਜੀ।
ਬਾਕੀ ਆਹ ਵਛੀ ਤਾਂ ਜੇ ਬਣਨ ਵਾਲੀ ਆ ਕਿ ਇਹ ਤਾਂ ਹਿਸਾਬ ਨਾਲ ਜੇ
ਹਾਂ ਬਿਲਕੁਲ ਜੀ, ਬਿਲਕੁਲ। ਹਾਂ ਹਾਂ, ਨਹੀਂ ਚਲੋ ਉਹ ਤਾਂ ਕੋਈ ਬੜੇ ਵੀਰ ਚਾਹਵਾਨ ਲੋੜਵੰਦ ਆ ਵੀ ਇਸ ਸਟੇਜ ਦੇ ਉੱਪਰ ਵੱਛੀ ਸਾਨੂੰ ਮਿਲ ਜੇ ਕੋਈ।
ਬਹੁਤ ਬਹੁਤ ਜੀ, ਬਹੁਤ ਬਹੁਤ
ਲਓ ਦੋਸਤੋ, ਹਾਂ ਹਾਂ, ਅਫਸਰ ਵੱਛੀ ਨਹੀਂ ਗੀ, ਇਹ ਗੱਭਣ ਆ, ਦੋਂਦੀ ਗੱਭਣ ਵੱਛੀ ਆ, ਨਵੀਂ ਆ।
ਵੀ ਮਤਲਬ ਕਿ ਜਾ ਕੇ ਅਸੀਂ ਸਾਂਭ ਸਕੀਏ ਆਪਦੇ ਕੋਲ।
ਤੇ ਮੇਰਾ ਵੀਰ ਇੱਥੋਂ ਤੁਸੀਂ ਤਿਆਰੀ ਕਰ ਸਕਦੇ ਜੇ, ਨਿਗਰਾਨੀ 'ਚ ਰੱਖ ਕੇ ਸੇਵਾ ਕਰ ਲਓਗੇ। ਤੇ ਵੱਛੀ ਭਰ ਗਈ ਪੂਰੀ ਢੁੱਕੀ ਜਦੋਂ ਤਿਆਰੀ ਤੇ ਅੱਗੇ ਦੋਸਤੋ ਵਾਧੇ ਦਾ ਸੌਦਾ, ਚਾਹੇ ਘਰੇ ਟਿਕਾ ਲਿਓ ਚਾਹੇ ਸੇਲ ਕਰ ਲਿਓ।
ਵਾਧੇ ਦੀ।
ਇਹ ਤਿੰਨ ਪਸ਼ੂ ਆ, ਨੰਬਰ ਸਕਰੀਨ ਤੇ ਲੱਗੇ ਆ। ਪਿੰਡ ਵਾਂ ਵਿਜ਼ਿਟ ਕਰਨੀ ਹੈ, ਨੇੜੇ ਦੋਸਤੋ ਪਿੰਡ ਸ਼ਬਾਜਪੁਰ ਤੇ ਇਹ ਲੋਕੇਸ਼ਨ ਆ, ਠੀਕ ਆ ਜੀ। ਐਡਰੈਸ ਕਨਫਰਮ ਇੱਕ ਵਾਰੀ ਫਿਰ ਕਰ ਦਿੰਦੇ ਆ, ਪਿੰਡ ਜਿਹੜਾ ਦੋਸਤੋ ਵਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।